ਉਸ ਤੋਂ T B ਦੀ ਬਿਮਾਰੀ ਦੇ ਕੀ ਲੱਛਣ ਹੁੰਦੇ ਹੈਗੇ, ਕੀ ਕਾਰਨ ਹੋ ਜਾਂਦਾ ਹੈਗਾ? ਸਭ ਤੋਂ ਪਹਿਲਾਂ ਜਦੋਂ T B ਦੇ ਲੱਛਣ ਹੁੰਦੇ ਜਿਹੜੇ, ਆਪਾਂ ਨੂੰ ਖਾਂਸੀ ਜਿਹੜੀ ਖੰਘ ਹੈਗੀ ਦੋ ਹਫ਼ਤੇ ਤੋਂ ਜ਼ਿਆਦਾ ਰਹਿੰਦੀ ਹੈਗੀ, ਖਾਂਸੀ ਦੇ ਵਿੱਚ ਖੂਨ ਆਉਂਦਾ ਹੈਗਾ, ਬੁਖਾਰ ਬਹੁਤ ਜ਼ਿਆਦਾ ਰਹਿੰਦਾ ਹੈਗਾ, ਬੁਖਾਰ ਰਾਤ ਦੇ ਸਮੇਂ ਜ਼ਿਆਦਾ ਰਹਿੰਦਾ ਹੈਗਾ, ਪਸੀਨਾ ਬਹੁਤ ਜ਼ਿਆਦਾ ਆਉਂਦਾ, ਪਸੀਨਾ ਵੀ ਰਾਤ ਦੇ ਸਮੇਂ ਜ਼ਿਆਦਾ ਆਉਂਦਾ, ਥਕਾਵਟ ਮਹਿਸੂਸ ਹੁੰਦੀ ਹੈ, ਵਜਨ ਘੱਟ ਜਾਂਦਾ ਹੈਗਾ, ਛਾਤੀ 'ਚ ਦਰਦ ਰਹਿੰਦਾ ਹੈਗਾ, ਹੈ ਨਾ, ਬਲਗਮ ਬਹੁਤ ਜ਼ਿਆਦਾ ਆਉਂਦੀ ਹੈਗੀ, ਲਗਾਤਾਰ ਵਜਨ ਘਟਣ ਲੱਗ ਜਾਂਦਾ ਹੈਗਾ, ਥਕਾਵਟ ਮਹਿਸੂਸ ਹੋਣ ਲੱਗਦੀ ਹੈ, ਪਸੀਨਾ ਆਉਂਦਾ ਹੈਗਾ। ਜੇ ਇਹ ਚੀਜ਼ਾਂ ਦੇ ਲੱਛਣ ਤੁਹਾਨੂੰ ਮਹਿਸੂਸ ਹੁੰਦੇ ਆ ਤਾਂ ਡਾਕਟਰ ਨਾਲ ਸਲਾਹ ਕਰਨੀ ਚਾਹੀਦੀ ਹੈਗੀ। ਮੰਨ ਲਓ ਡਾਕਟਰ ਕੋਲੇ ਜਾਂਦੇ ਹੋ ਤੁਸੀਂ, ਉਹ ਟੈਸਟ ਲਿਖਦੇ ਆ, ਫਿਰ ਉਦੋਂ ਬਾਅਦ ਜ਼ਿਆਦਾ ਕਨਫਰਮ ਹੁੰਦਾ ਆਪਾਂ ਨੂੰ ਵੀ ਟੀਬੀ ਹੈ ਕਿ ਨਹੀਂ ਹੈਗੀ, ਹੈ ਨਾ। ਜੇ ਕੋਈ ਲੱਛਣ ਤਰੀਕਾ ਹੁੰਦਾ ਇਹ ਜਿਹਾ, ਆਪਾਂ ਨੂੰ ਜਾਣਾ ਚਾਹੀਦਾ ਡਾਕਟਰ ਕੋਲ। ਡਾਕਟਰ ਟੈਸਟ ਲਿਖਦਾ ਅੱਗੇ, ਜਿਵੇਂ ਐਕਸਰੇ ਹੋ ਗਏ ਛਾਤੀ ਦੇ, ਬਲੱਡ ਟੈਸਟ ਹੋ ਗਏ, ਸਪੂਟਮ ਟੈਸਟ ਹੋ ਗਿਆ, ਛਾਤੀ ਦੇ ਐਕਸਰੇ ਹੋ ਗਏ, ਸੀਟੀ ਸਕੈਨ ਹੋ ਗਿਆ, ਹੋਰ ਬਲੱਡ ਟੈਸਟ ਲਿਖਦੇ ਆ, ਜਿਹਦੇ ਨਾਲ ਆਪਾਂ ਨੂੰ ਪਤਾ ਲੱਗਦਾ ਹੈਗਾ। ਜੇ ਕਾਰਨ ਹੁੰਦਾ ਤਾਂ ਡਾਕਟਰ ਨਾਲ ਸਲਾਹ ਕਰਨੀ ਚਾਹੀਦੀ ਹੈ। ਬਾਕੀ ਅੱਗੇ ਵੀ ਆਪਾਂ ਵੀਡੀਓ ਪਾਵਾਂਗੇ ਕੀ ਟ੍ਰੀਟਮੈਂਟ ਹੁੰਦਾ ਟੀਬੀ ਦਾ, ਹੈ ਨਾ। ਹੋਰ ਜਾਣਕਾਰੀ ਆਪਣੇ ਪੇਜ ਨੂੰ ਫੋਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ ਜੀ।